ਕੇਂਦਰੀ ਟਰੇਡ ਯੂਨੀਅਨ ਦੇ ਸਾਂਝੇ ਮੰਚ ਅਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਪਰ ਦੇਸ਼ ਵਿਆਪੀ ਰੋਸ ਪ੍ਰਦਰਸ਼ਨ ਦੇ ਸਬੰਧ ਵਿੱਚ ਵੱਖ-ਵੱਖ ਟਰੇਡ ਯੂਨੀਅਨ ਅਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਇਕੱਠ ਨੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਅੰਮ੍ਰਿਤਸਰ ਬੱਸ ਸਟੈਂਡ ਵਿਖੇ ਕੀਤਾ ਗਿਆ ਅਤੇ ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਆਖਿਆ ਕਿ ਕੇਂਦਰ ਸਰਕਾਰ ਦੀਆਂ ਨੀਤੀਆਂ ਕਿਸਾਨਾਂ, ਮਜ਼ਦੂਰਾਂ ਅਤੇ ਮੁਲਾਜ਼ਮਾਂ ਦੇ ਖਿਲਾਫ ਹਨ। ਉਹਨਾਂ ਨੇ ਆਖਿਆ ਕਿ 9 ਜੁਲਾਈ ਤੱਕ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੀਆਂ ਜੋ ਮੰਗਾਂ ਹਨ, ਅਗਰ ਕੇਂਦਰ ਸਰਕਾਰ ਨੇ ਨਾ ਮੰਨੀਆਂ ਤਾਂ 9 ਜੁਲਾਈ ਨੂੰ ਪੂਰਾ ਭਾਰਤ ਬੰਦ ਕੀਤਾ ਜਾਵੇਗਾ ਅਤੇ ਚੱਕਾ ਜਾਮ ਕੀਤਾ ਜਾਵੇਗਾ। ਇਸ ਮੌਕੇ ਕਾਮਰੇਡ ਅਮਰਜੀਤ ਸਿੰਘ ਅੰਸਲ, ਮਿਨੀ ਬੱਸ ਆਪਰੇਟਰ ਯੂਨੀਅਨ ਦੇ ਸੂਬਾ ਪ੍ਰਧਾਨ ਬਲਦੇਵ ਸਿੰਘ ਬੱਬੂ, ਮਿਨੀ ਬੱਸ ਆਪਰੇਟਰ ਯੂਨੀਅਨ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਸਿਰਸਾ, ਕਵਲਜੀਤ ਸਿੰਘ, ਕਾਮਰੇਡ ਸੁੱਚਾ ਸਿੰਘ ਸਮੇਤ ਵੱਖ-ਵੱਖ ਜਥੇਬੰਦੀਆਂ ਦੇ ਆਗੂ ਹਾਜ਼ਰ ਸਨ।
ਅੱਜ ਕੇਂਦਰ ਸਰਕਾਰ ਦੇ ਖਿਲਾਫ ਸਾਰੀਆਂ ਟਰੇਡ ਯੂਨੀਅਨਾਂ, ਸੰਯੁਕਤ ਕਿਸਾਨ ਮੋਰਚਾ ਤੇ ਸਾਰੀਆਂ ਮੁਲਾਜ਼ਮਾਂ ਵਰਕਰਾਂ ਯੂਨੀਅਨਾਂ ਨੇ ਜਿੰਨੀਆਂ ਸੀ ਸਾਰੇ ਅੰਮ੍ਰਿਤਸਰ ਜ਼ਿਲ੍ਹੇ ਦੀਆਂ, ਅਸੀਂ ਬੱਸ ਸਟੈਂਡ ਤੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਜਿਹੜੀ 20 ਤਰੀਕ ਨੂੰ ਅੱਜ ਪੂਰੇ ਭਾਰਤ ਦੇ ਵਿੱਚ ਹੜਤਾਲ ਹੋਣੀ ਸੀ, ਅਸੀਂ ਜਿਹੜਾ ਪ੍ਰੋਗਰਾਮ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਹੈ, ਪਹਿਲੋਂ ਪ੍ਰੋਗਰਾਮ ਉਹ ਮੁਲਤਵੀ ਕਰਕੇ 9 ਜੁਲਾਈ ਦਾ ਕੀਤਾ ਗਿਆ ਹੈ। ਇਸ ਕਰਕੇ ਅਸੀਂ, ਸਾਡੇ ਆਗੂ ਸਾਹਿਬਾਨਾਂ ਨੇ, ਸਾਰੀਆਂ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਸੀ ਕਿ ਅੱਜ ਦਾ ਰੋਸ ਪ੍ਰਦਰਸ਼ਨ ਭਾਵੇਂ ਛੋਟਾ ਕੀਤਾ ਜਾਵੇ, ਕੀਤਾ ਜ਼ਰੂਰ ਜਾਵੇ। ਬੱਸ ਸਟੈਂਡ ਤੇ ਸਾਡੇ ਆਗੂ ਸਾਹਿਬਾਨ ਸਰ ਆਏ ਨੇ।
ਅਮਰਜੀਤ ਸਿੰਘ ਆਸਲ, ਡਿਪਟੀ ਜਨਰਲ ਸੈਕਟਰੀ, ਪੰਜਾਬ ਏਟਕ। ਕੇਂਦਰ ਦੇ ਵਿੱਚ ਬੀਜੇਪੀ ਦੀ ਅਗਵਾਈ ਦੇ ਵਿੱਚ ਮੋਦੀ ਦੀ ਸਰਕਾਰ ਜਦੋਂ ਦੀ ਆਈ ਆ 2014 ਤੋਂ, ਇਹਨੇ ਲਗਾਤਾਰ ਜਿਹੜੀਆਂ ਇਹਦੀਆਂ ਨੀਤੀਆਂ ਨੇ, ਉਹ ਮਜ਼ਦੂਰ ਵਿਰੋਧੀ ਆ, ਕਿਸਾਨ ਵਿਰੋਧੀ ਆ ਤੇ ਕਾਰਪੋਰੇਟ ਪੱਖੀ ਆ। ਇਹਨਾਂ ਨੇ ਸਰਮਾਏਦਾਰਾਂ ਨੂੰ ਸਹੂਲਤਾਂ ਦਿੱਤੀਆਂ ਨੇ, ਮਜ਼ਦੂਰਾਂ ਕਿਸਾਨਾਂ ਦਾ ਕਚੂੰਬਰ ਕੱਢਿਆ। ਪਹਿਲਾਂ ਕਿਸਾਨਾਂ ਦੇ ਉੱਤੇ ਕਾਨੂੰਨ ਲਿਆਂਦੇ, ਖੇਤੀ ਕਾਨੂੰਨ, ਜਿਹੜੇ ਕਿਸਾਨ ਅੰਦੋਲਨ ਕਰਕੇ ਇਹਨੂੰ ਵਾਪਸ ਲੈਣੇ ਪਏ। ਫਿਰ ਮਜ਼ਦੂਰਾਂ ਦੇ 29 ਕਾਨੂੰਨ ਖਤਮ ਕਰਕੇ ਉਹਨਾਂ ਦੀ ਥਾਂ ਤੇ ਚਾਰ ਲੇਬਰ ਕੋਡ ਲਿਆ ਰਹੇ ਆ, ਜਿਹਦੇ ਖਿਲਾਫ ਸਾਰੇ ਦੇਸ਼ ਦੀਆਂ ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋਈਆਂ ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹਦੀ ਮਦਦ ਕਰ ਰਹੀਆਂ ਨੇ। ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਇਹਦੀ ਮਦਦ ਕਰ ਰਹੀਆਂ ਨੇ ਔਰ 18 ਮਾਰਚ ਨੂੰ ਦਿੱਲੀ ਦੇ ਵਿੱਚ ਕਨਵੈਨਸ਼ਨ ਕਰਕੇ ਫੈਸਲਾ ਕੀਤਾ ਸੀ ਕਿ 20 ਮਈ ਨੂੰ ਇੱਕ ਦਿਨ ਦੀ ਹੜਤਾਲ ਕੀਤੀ ਜਾਏਗੀ। ਦੇਸ਼ ਦੇ ਵਿੱਚ ਜੰਗ ਲੱਗਣ ਕਰਕੇ, ਜੰਗ ਦਾ ਮਾਹੌਲ ਬਣਨ ਕਰਕੇ ਜਥੇਬੰਦੀਆਂ ਨੇ 15 ਤਰੀਕ ਨੂੰ ਫੈਸਲਾ ਕੀਤਾ, ਇਹ ਹੜਤਾਲ ਅੱਗੇ 9 ਜੁਲਾਈ ਨੂੰ ਮੁਲਤਵੀ ਕੀਤੀ ਜਾਂਦੀ ਆ ਔਰ ਅੱਜ ਸਾਰੇ ਦੇਸ਼ ਦੇ ਵਿੱਚ ਰੋਸ ਦਿਵਸ ਆ।
ਇਹ ਕੇਂਦਰ ਸਰਕਾਰ ਦੇ ਲਈ ਇਹ ਮੌਕਾ ਕਿ ਉਹ ਮਜ਼ਦੂਰ ਜਥੇਬੰਦੀਆਂ ਨਾਲ ਬਹਿ ਕੇ ਗੱਲ ਕਰੇ ਤਾਂ ਜੋ 9 ਜੁਲਾਈ ਦੀ ਹੜਤਾਲ ਨਾ ਹੋਵੇ। ਅਗਰ ਕੇਂਦਰ ਸਰਕਾਰ ਨੇ ਮਜ਼ਦੂਰ ਜਥੇਬੰਦੀਆਂ ਨਾਲ, ਕਿਸਾਨਾਂ ਦੀਆਂ ਜਥੇਬੰਦੀਆਂ ਨਾਲ ਬਹਿ ਕੇ ਫੈਸਲਾ ਨਹੀਂ ਕੀਤਾ, ਮੰਗਾਂ ਨਹੀਂ ਮੰਨੀਆਂ, ਤਾਂ 9 ਜੁਲਾਈ ਨੂੰ ਬਹੁਤ ਭਾਰੀ ਹੜਤਾਲ ਜਿਹੜੀ ਹੋਏਗੀ, ਭਾਰਤ ਬੰਦ ਹੋਏਗਾ। ਅੰਮ੍ਰਿਤਸਰ ਦੇ ਵਿੱਚ ਅਸੀਂ ਇਸੇ ਜਗ੍ਹਾ ਦੇ ਉੱਪਰ ਇੱਕ ਬਹੁਤ ਵੱਡੀ ਰੈਲੀ ਜਿਹੜੀ ਆ ਹੜਤਾਲ ਤੋਂ ਬਾਅਦ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਿੰਦੁਸਤਾਨ ਦੀਆਂ 10 ਟ੍ਰੇਡ ਯੂਨੀਅਨਾਂ, ਜਿਨ੍ਹਾਂ ਵਿੱਚ ਏਟਕ, ਸੀਟੂ, ਇੰਟਕ, ਐਚਐਮਐਸ, ਜਿਹੜੀਆਂ ਸਾਡੇ ਅੰਮ੍ਰਿਤਸਰ ਦੀਆਂ ਜਥੇਬੰਦੀਆਂ ਔਰ ਸੀਟੀਯੂ, ਪੰਜ ਟ੍ਰੇਡ ਯੂਨੀਅਨਾਂ ਵੱਲੋਂ ਤੇ ਅੱਠ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਪ੍ਰੋਟੈਸਟ ਡੇ ਮਨਾਇਆ ਗਿਆ ਵਾ। ਉਹ ਇਸ ਕਰਕੇ ਵੀ ਕਿਉਂਕਿ ਅਸੀਂ 20 ਮਈ ਦੀ ਹੜਤਾਲ ਕਰਨੀ ਦੇਸ਼ ਵਿਆਪੀ, ਪਰ ਹਿੰਦੁਸਤਾਨ ਦੇ ਵਿੱਚ ਜੰਗ ਵਰਗੇ ਹਾਲਾਤ ਪੈਦਾ ਹੋਣ ਕਰਕੇ ਹਿੰਦੁਸਤਾਨ ਨੂੰ ਸਾਹਮਣੇ ਰੱਖਦਿਆਂ, ਲੋਕਾਂ ਨੂੰ, ਉਹਨਾਂ ਦੀਆਂ ਭਾਵਨਾਵਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਅਸੀਂ ਉਹ ਹੜਤਾਲ 9 ਜੁਲਾਈ ਤੇ ਪਾਈ ਆ ਤੇ ਨਾਲ ਦੀ ਨਾਲ ਅੱਜ ਦਾ ਦਿਨ ਸਾਰੇ ਹਿੰਦੁਸਤਾਨ 'ਚ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਪ੍ਰੋਟੈਸਟ ਡੇ ਮਨਾਇਆ ਗਿਆ ਵਾ ਕਿ ਤਾਂ ਜੋ ਸਰਕਾਰ ਨੂੰ ਵਾਰਨਿੰਗ ਦਿੱਤੀ ਜਾਵੇ ਕਿ ਅੱਜ ਵੀ ਮਜ਼ਦੂਰਾਂ ਨੂੰ ਘੱਟੋ ਘੱਟ ਮਿਨੀਮਮ ਵੇਜ ਦੇ ਦਿਓ, ਮਜ਼ਦੂਰਾਂ ਦੀ ਛਾਂਟੀ ਬੰਦ ਕਰੋ, ਸੁਪਰੀਮ ਕੋਰਟ ਦਾ ਫੈਸਲਾ ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰੋ, ਸਕੀਮ ਵਰਕਰਾਂ ਨੂੰ ਪੱਕਿਆ ਕਰੋ ਔਰ ਹਰ ਬੰਦਾ ਜਿਹੜਾ ਵੀ ਨੌਕਰੀ ਕਰਦਾ ਜਾਂ ਦਿਹਾੜੀ ਕਰਦਾ, ਉਹਨੂੰ ਘੱਟੋ ਘੱਟ ਗੁਜ਼ਾਰੇ ਜੋਗੀ ਜਿਹੜੀ ਤਨਖਾਹ ਵਾ ਉਹ ਜ਼ਰੂਰ ਦੇਣੀ ਚਾਹੀਦੀ ਆ। ਨਹੀਂ ਦੋਗੇ ਤਾਂ 9 ਜੁਲਾਈ ਨੂੰ ਵੱਡੇ ਪੱਧਰ ਤੇ ਸਾਰੀਆਂ ਟ੍ਰੇਡ ਯੂਨੀਅਨਾਂ ਰਲ ਕੇ ਫਿਰ ਹੜਤਾਲ ਤੇ ਜਾਣਗੀਆਂ, ਚੱਕਾ ਜਾਮ ਕਰਨਗੀਆਂ।
ਲੇਬਰ ਐਕਟ ਵਿੱਚ ਬੜੀ ਵੱਡੀ ਸੋਧ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਜੀ?
ਲੇਬਰ ਐਕਟ ਵਿੱਚ ਕਿਉਂਕਿ ਬਹੁਤ ਕੁਰਬਾਨੀਆਂ ਕਰਕੇ ਲੇਬਰ ਐਕਟ ਬਣਾਇਆ ਸੀ, ਪਰ ਮੋਦੀ ਦੀ ਸਰਕਾਰ ਨੇ ਪਿਛਲੇ ਸਮੇਂ ਉਸ ਲੇਬਰ ਐਕਟ ਨੂੰ ਤੋੜ ਕੇ ਚਾਰ ਕੋਡ ਬਣਾਏ ਆ, ਜਿਹੜੇ ਸਰਮਾਏਦਾਰੀ ਪੱਖੀ ਆ, ਜਿਨ੍ਹਾਂ ਦਾ ਅਸੀਂ ਡਟ ਕੇ ਵਿਰੋਧ ਕਰਦੇ ਆ ਔਰ ਲੇਬਰ ਕੋਡ ਦੁਬਾਰਾ ਫਿਰ ਕਿਰਤੀਆਂ ਦੇ ਹੱਕ 'ਚ ਬਹਾਲ ਕਰਾਵਾਂਗੇ।